ਭਾਈ ਮਨਜੀਤ ਸਿੰਘ ਅਚਾਨਕ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦੇ ਗਏ ਨੇ। ਉਹਨਾਂ ਨੇ ਕਹਿਣਾ ਹੈ ਕਿ SGPC member ਰਹਿਣਗੇ, ਪਰ ਦਲ ਤੋਂ ਅਸਤੀਫਾ ਦੇ ਦਿੱਤਾ ਗਿਆ। ਆਖਿਰਕਾਰ ਐਡਾ ਵੱਡਾ ਫੈਸਲਾ ਕਿਉਂ ਲੈ ਲਿਆ ਗਿਆ? ਕਿਉਂ ਐਡਾ ਵੱਡਾ ਫੈਸਲਾ ਲੈ ਕੇ ਤੇ ਹੁਣ ਮਨਜੀਤ ਸਿੰਘ ਦਾ ਅਗਲਾ ਪਲਾਨ ਕੀ ਹੋਵੇਗਾ, ਅਗਲਾ ਪ੍ਰੋਗਰਾਮ ਕੀ ਹੋਵੇਗਾ? ਦਰਅਸਲ ਲੰਘੇ ਕੱਲ ਇੱਕ ਖਬਰ ਸਾਹਮਣੇ ਆਂਦੀ ਹੈ, SGPC member ਭਾਈ ਮਨਜੀਤ ਸਿੰਘ ਅਚਾਨਕ ਅਸਤੀਫਾ ਦੇ ਗਏ ਨੇ ਔਰ ਇੱਕ ਫੇਸਬੁੱਕ ਪੋਸਟ ਵੀ ਪਾਈ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਸਾਫ਼ ਲਿਖਿਆ ਕਿ ਬਾਦਲ ਪਰਿਵਾਰ ਤੋਂ ਅਸਤੀਫਾ ਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਸਮਰਥਨ, ਜਿਸ ਦੇ ਵਿੱਚ ਸਾਫ਼ ਕਲੀਅਰ ਹੋ ਗਿਆ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਦੇ ਵਿੱਚ ਆ ਗਏ ਨੇ। ਹਾਲਾਂਕਿ ਉਹਨਾਂ ਦੇ ਸੁਪੁੱਤਰ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਦੇ ਵਿੱਚ ਪਹਿਲਾਂ ਹੀ ਨਿੱਤਰੇ ਹੋਏ ਨੇ, ਪਰ ਹੁਣ ਭਾਈ ਮਨਜੀਤ ਸਿੰਘ ਨੇ ਵੀ ਇਹ ਫੈਸਲਾ ਕਰ ਲਿਆ ਕਿ ਉਹ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਦੇ ਵਿੱਚ ਆਉਣਗੇ। ਭਾਈ ਮਨਜੀਤ ਸਿੰਘ ਹੈ ਕੌਣ, ਪਹਿਲਾਂ ਇਹ ਜਾਣ ਲੈਣਾ ਚਾਹੀਦਾ ਹੈ। ਭਾਈ ਮਨਜੀਤ ਸਿੰਘ ਦਰਅਸਲ ਸ਼ਹੀਦ ਸੰਤ ਕਰਤਾਰ ਸਿੰਘ ਭਿੰਡਰਾਂ ਵਾਲਿਆਂ ਦੇ ਸੁਪੁੱਤਰ ਨੇ। ਉਹਨਾਂ ਦੇ ਭਰਾ ਭਾਈ ਅਮਰੀਕ ਸਿੰਘ, ਜਿਹੜੇ ਬਹੁਤ ਚਿਰ ਪਹਿਲਾਂ ਸ਼ਹੀਦ ਹੋ ਚੁੱਕੇ ਨੇ, ਜਦੋਂ ਸ੍ਰੀ ਦਰਬਾਰ ਸਾਹਿਬ ਤੇ ਹਮਲੇ ਦਾ ਮਾਹੌਲ ਬਣਦਾ ਆ, ਉਸ ਸਮੇਂ ਉਹਨਾਂ ਦੀ ਸ਼ਹਾਦਤ ਹੁੰਦੀ ਹੈ। ਔਰ ਖਾਸ ਕਰਕੇ ਭਾਈ ਅਮਰੀਕ ਸਿੰਘ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਕਰੀਬੀ ਦੋਸਤ ਹੁੰਦੇ ਨੇ। ਭਾਈ ਮਨਜੀਤ ਸਿੰਘ ਨੇ ਵੀ ਉਹਨਾਂ ਦੇ ਨਾਲ ਉਹ ਸਮਾਂ ਗੁਜ਼ਾਰਿਆ, ਉਹਨਾਂ ਦੀ ਸ਼ਹਾਦਤ ਤੱਕ ਦਾ ਸਮਾਂ ਗੁਜ਼ਾਰਿਆ। ਭਾਈ ਮਨਜੀਤ ਸਿੰਘ ਜਿਹੜੇ ਨੇ, ਉਹ ਵੀ ਆਪਣੇ ਆਪ ਨੂੰ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਕਰੀਬੀ ਦੋਸਤ ਮੰਨਦੇ ਨੇ, ਦੱਸਦੇ ਨੇ। ਔਰ ਹੁਣ ਉਹਨਾਂ ਨੇ ਫੈਸਲਾ ਕਰ ਲਿਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਉਹ ਛੱਡ ਦੇਣਗੇ। ਉਸ ਦੇ ਪਿੱਛੇ ਇੱਕ ਕਾਰਨ ਹੈ ਕਿ ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰ ਰਹੇ ਨੇ। ਦੂਜੀ ਗੱਲ, ਉਹ ਪੰਥ ਦੀ ਗੱਲ ਕਰ ਰਹੇ ਨੇ। ਉਹ ਕਹਿੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਹੁਣ ਖਾਲੀ ਦਲ ਬਣ ਗਿਆ, ਇਸ ਦੇ ਵਿੱਚ ਕੁਝ ਰਿਹਾ ਨਹੀਂ ਹੈ। ਉਹਨਾਂ ਨੇ ਬੜਾ ਵਿਅੰਗਾਤਮਕ ਤਰੀਕੇ ਦੇ ਨਾਲ ਅਕਾਲੀ ਦਲ ਦੇ ਉੱਤੇ ਹਮਲਾ ਕੀਤਾ ਹੈ, ਬਾਦਲ ਪਰਿਵਾਰ ਦੇ ਉੱਤੇ ਹਮਲਾ ਕੀਤਾ। ਉਹਨਾਂ ਦਾ ਸਾਫ਼ ਕਹਿਣਾ ਆ ਕਿ ਹੁਣ ਜਿਨ੍ਹਾਂ ਨੇ ਸ਼ਹਾਦਤ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਸਿਰਜਣਾ ਕੀਤੀ ਸੀ, ਸ਼੍ਰੋਮਣੀ ਅਕਾਲੀ ਦਲ ਦੀ ਨੀਂਹ ਰੱਖੀ ਸੀ, ਉਹ ਨਹੀਂ ਰਹਿ ਗਏ, ਸਗੋਂ ਕੁਝ ਝੋਲਾ ਚੁੱਕ ਨੇ ਜਿਹੜੇ ਇੱਕ ਪਰਿਵਾਰ ਦੇ ਆਲੇ ਦੁਆਲੇ ਹੋ ਕੇ ਖੜੋਤੇ ਹੋਏ ਨੇ। ਭਾਈ ਮਨਜੀਤ ਸਿੰਘ ਦਾ ਇਹ ਸਿੱਧਾ ਹਮਲਾ ਔਰ ਬਾਦਲ ਪਰਿਵਾਰ ਦੇ ਉੱਤੇ। ਉਹਨਾਂ ਨੇ ਆਪਣੇ ਫੇਸਬੁੱਕ ਪੋਸਟ ਦੇ ਉੱਤੇ ਵੀ ਆਹੀ ਲਿਖਿਆ ਕਿ ਬਾਦਲ ਪਰਿਵਾਰ ਤੋਂ ਅਸਤੀਫਾ ਦਿੱਤਾ। ਉਹਨਾਂ ਨੇ ਸਾਫ਼ ਲਿਖਿਆ ਹੈ, ਸਾਫ਼ ਦੱਸਿਆ ਹੈ ਕਿ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਂਬਰਸ਼ਿਪ ਤੋਂ ਕੋਈ ਅਸਤੀਫਾ ਨਹੀਂ ਦਿੱਤਾ, ਸਿਰਫ ਬਾਦਲ ਪਰਿਵਾਰ ਤੋਂ ਜਿਹੜਾ ਉਹਨਾਂ ਨੇ ਅਸਤੀਫਾ ਦਿੱਤਾ। ਹਾਲਾਂਕਿ ਇਸ ਮਾਮਲੇ ਦੇ ਵਿੱਚ ਬਹੁਤ ਸਾਰੇ ਲੋਕ ਨੇ, ਖਾਸ ਕਰਕੇ ਬਾਦਲ ਪਰਿਵਾਰ ਦੇ ਕਰੀਬੀ ਜਾਂ ਉਹਨਾਂ ਦੇ ਪਰਿਵਾਰਕ ਮੈਂਬਰ, ਜਿਹੜੇ ਖਡੂਰ ਸਾਹਿਬ ਦੇ ਲਏ ਫੈਸਲੇ ਦੇ ਉੱਤੇ, ਖਡੂਰ ਸਾਹਿਬ ਸੀਟ ਦੇ ਉੱਤੇ ਲਏ ਫੈਸਲੇ ਦੇ ਬਾਰੇ ਖਫਾ ਨੇ ਬਾਦਲ ਪਰਿਵਾਰ ਤੋਂ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਤੋਂ। ਭਾਵੇਂ ਗੱਲ ਕਰੀਏ ਆਦੇਸ਼ ਪ੍ਰਤਾਪ ਕੈਰੋਂ ਦੀ, ਉਹ ਵੀ ਇਸ ਤੋਂ ਖਫਾ ਸਨ ਕਿ ਵਿਰਸਾ ਸਿੰਘ ਵਲਟੋਹਾ ਨੂੰ ਸੀਟ ਦੇ ਦਿੱਤੀ ਗਈ। ਹਾਲਾਂਕਿ ਉਹਨਾਂ ਦਾ ਦਾਅਵਾ ਸੀ ਕਿ ਅੰਮ੍ਰਿਤਪਾਲ ਦਾ ਸਮਰਥਨ ਕਰ ਦੇਣਾ ਚਾਹੀਦਾ। ਹੋ ਸਕਦਾ ਕਿ ਸ਼ਾਇਦ ਇਹੀ ਚੀਜ਼ ਭਾਈ ਮਨਜੀਤ ਸਿੰਘ ਨੂੰ ਵੀ ਗਲਤ ਲੱਗੀ ਹੋਵੇ, ਭਾਈ ਮਨਜੀਤ ਸਿੰਘ ਨੇ ਵੀ ਸ਼ਾਇਦ ਇਸੇ ਕਰਕੇ ਇਹ ਕਦਮ ਚੁੱਕਿਆ। ਪਰ ਆਖਿਰਕਾਰ ਭਾਈ ਮਨਜੀਤ ਸਿੰਘ ਜਿਹੜੇ ਨੇ, ਉਹਨਾਂ ਨੇ ਇਹ ਵੱਡਾ ਕਦਮ ਚੁੱਕਿਆ ਔਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਿੱਧੀ ਸਪੋਰਟ ਜਿਹੜੀ ਆ ਉਹ ਕਰ ਦਿੱਤੀ ਹੈ। ਹੌਲੀ ਹੌਲੀ ਕਰਕੇ ਬਾਦਲ ਪਰਿਵਾਰ ਦਾ ਆਸ-ਪਾਸ ਜਿਹੜਾ ਉਹ ਢਹਿ ਢੇਰੀ ਹੁੰਦਾ ਨਜ਼ਰ ਆ ਰਿਹਾ। ਭਾਈ ਮਨਜੀਤ ਸਿੰਘ ਨੇ ਵੀ ਹੁਣ ਹੱਥ ਖਿੱਚ ਲਏ। ਹੌਲੀ ਹੌਲੀ ਕਰਕੇ ਲੱਗਦਾ ਕਿ ਹੋਰ ਵੀ ਵੱਡੇ ਫੈਸਲੇ ਲਏ ਜਾ ਸਕਦੇ ਨੇ। ਪਰ ਗੱਲ ਇੱਥੇ ਖੜਦੀ ਹੈ ਕਿ ਭਾਈ ਮਨਜੀਤ ਸਿੰਘ ਨੇ ਹੁਣ ਆ ਕੇ ਇਹ ਫੈਸਲਾ ਕਿਉਂ ਲਿਆ? ਕੀ ਇੱਕ ਪਰਿਵਾਰ ਦੇ ਆਲੇ ਦੁਆਲੇ ਜਿਹੜੇ ਇਕੱਠੇ ਹੁੰਦੇ ਝੋਲੇ ਚੁੱਕ, ਜਿਨ੍ਹਾਂ ਦੇ ਬਾਰੇ ਹੁਣ ਗੱਲ ਕਰ ਰਹੇ ਨੇ ਭਾਈ ਮਨਜੀਤ ਸਿੰਘ, ਇਹ ਇਹਨਾਂ ਨੂੰ ਹੁਣੀ ਦਿਖੇ ਨੇ, ਇਸ ਤੋਂ ਪਹਿਲਾਂ ਵੀ ਨਜ਼ਰ ਆ ਸਕਦੇ ਸਨ। ਇਸ ਤੋਂ ਪਹਿਲਾਂ ਵੀ ਉਹ ਝੋਲੇ ਚੁੱਕ, ਜੇ ਉਹਨਾਂ ਨੂੰ ਝੋਲਾ ਚੁੱਕ ਹੀ ਕਿਹਾ ਜਾ ਰਿਹਾ ਤੇ ਉਹ ਲੋਕ ਉੱਥੇ ਹੀ ਸਨ, ਬਾਦਲ ਪਰਿਵਾਰ ਦੇ ਇਰਦ ਗਿਰਦ ਹੀ ਸਨ, ਤਾਂ ਉਸ ਵੇਲੇ ਭਾਈ ਮਨਜੀਤ ਸਿੰਘ ਨੇ ਕਿਉਂ ਕੋਈ ਕਦਮ ਨਹੀਂ ਚੁੱਕਿਆ? ਹੁਣ ਆ ਕੇ ਕਿਉਂ ਭਾਈ ਮਨਜੀਤ ਸਿੰਘ ਇੱਕ ਪਾਸੇ ਨੂੰ ਹੋ ਗਏ? ਹਾਲਾਂਕਿ ਚਲੋ ਇੱਕ ਰਾਹ ਅਖਤਿਆਰ ਕਰ ਲੈਣਾ ਚੰਗੀ ਗੱਲ ਹੈ, ਜੇ ਜੋ ਸਥਿਤੀ ਬੰਦੇ ਨੂੰ ਜਾਂ ਇੱਕ ਵਿਅਕਤੀ ਨੂੰ ਸਵੀਕਾਰ ਨਾ ਹੋਵੇ ਉਸ ਨੂੰ ਛੱਡ ਦੇਣਾ ਚੰਗਾ ਹੁੰਦਾ, ਭਲਾ ਹੁੰਦਾ ਹੈ ਔਰ ਸਿਆਸੀ ਸਫ਼ਰ ਵਾਸਤੇ ਵੀ ਚੰਗਾ ਹੋ ਸਕਦਾ ਹੈ। ਪਰ ਭਾਈ ਅੰਮ੍ਰਿਤਪਾਲ ਸਿੰਘ ਦੀ ਹੁਣ ਸਿਆਸੀ ਲਹਿਰ ਚੱਲੀ ਹੋਈ ਹੈ, ਉਹਨਾਂ ਦਾ ਸਿਆਸੀ ਰੌਂ ਚੱਲਿਆ ਹੋਇਆ ਖਡੂਰ ਸਾਹਿਬ ਦੇ ਵਿੱਚ, ਕੀ ਇਸੇ ਕਰਕੇ ਭਾਈ ਮਨਜੀਤ ਸਿੰਘ ਨੇ ਇਹ ਵੱਡਾ ਫੈਸਲਾ ਲਿਆ? ਸਵਾਲ ਇੱਥੇ ਖੜਦਾ ਹੈ ਕਿ ਕੀ ਇੱਥੇ ਕੋਈ ਨਿੱਜ ਅੱਗੇ ਆ ਗਿਆ ਹੋਇਆ, ਕੋਈ ਨਿੱਜੀ ਸਵਾਰਥ ਅੱਗੇ ਆ ਗਿਆ, ਜਾਂ ਫਿਰ ਹੁਣ ਹੀ ਉਹਨਾਂ ਨੂੰ ਪੰਥ ਦਾ ਚੇਤਾ ਆ ਗਿਆ? ਇਸ ਤੋਂ ਪਹਿਲਾਂ ਵੀ ਪੰਥ ਦਾ ਚੇਤਾ ਆ ਸਕਦਾ ਸੀ। ਉਹਨਾਂ ਦਾ ਦਾਅਵਾ ਆ ਕਿ ਜਿਹੜੇ ਲੋਕ ਆਪਣੇ ਆਪ ਨੂੰ ਹੁਣ ਪੰਥਕ ਕਹਿ ਰਹੇ, ਉਹਨਾਂ ਨੂੰ ਪੰਥ ਦਾ ABC ਵੀ ਨਹੀਂ ਪਤਾ। ਕੀ ਇਹ ਚੀਜ਼ ਭਾਈ ਮਨਜੀਤ ਸਿੰਘ ਨੂੰ ਪਹਿਲਾਂ ਨਹੀਂ ਸੀ ਪਤਾ? ਖੈਰ, ਉਹਨਾਂ ਨੇ ਹੁਣ ਇਹ ਫੈਸਲਾ ਜ਼ਰੂਰ ਲੈ ਲਿਆ। ਉਹਨਾਂ ਦਾ ਪੁੱਤਰ ਜਿਹੜਾ ਆ ਉਹ ਵੀ ਜ਼ਰੂਰ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਦਾ ਪਿਆ ਔਰ ਜ਼ਾਹਿਰ ਤੌਰ ਦੇ ਉੱਤੇ ਬਾਦਲ ਪਰਿਵਾਰ ਭਾਈ ਅੰਮ੍ਰਿਤਪਾਲ ਸਿੰਘ ਦੇ ਵਿਰੋਧ ਵਿੱਚ ਉਮੀਦਵਾਰ ਐਲਾਨ ਚੁੱਕਾ। ਔਰ ਦੂਜੇ ਪਾਸੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਦਾ ਸਿੱਧਾ ਟਾਕਰਾ ਜਿਹੜਾ ਉਹ ਵਿਰਸਾ ਸਿੰਘ ਵਲਟੋਹਾ ਦੇ ਨਾਲ ਹੈ। ਇਹੋ ਜਿਹੀ ਸਥਿਤੀ ਦੇ ਵਿੱਚ ਭਾਈ ਮਨਜੀਤ ਸਿੰਘ ਦਾ ਇਹ ਫੈਸਲਾ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਮੈਂਬਰਸ਼ਿਪ ਉੱਤੇ ਖਤਰਾ ਬਣ ਸਕਦਾ, ਕਿਉਂਕਿ ਅੰਦਰ ਖਾਤੇ ਤਾਂ ਹਰ ਕੋਈ ਜਾਣਦਾ ਹੈ ਕਿ ਕੀ ਸਥਿਤੀ ਹੈ SGPC ਦੀ ਔਰ ਸ਼੍ਰੋਮਣੀ ਅਕਾਲੀ ਦਲ ਦੀ, ਆਪਸ ਦੇ ਵਿੱਚ ਕਿਵੇਂ ਦਾ ਰਿਸ਼ਤਾ ਹੈ। ਖੈਰ, ਇਸੇ ਰਿਸ਼ਤੇ ਦਾ ਗਲਤ ਫਾਇਦਾ ਚੁੱਕ ਕੇ ਹੋ ਸਕਦਾ ਹੈ ਕਿ ਆਉਂਦੇ ਸਮੇਂ ਨੂੰ ਭਾਈ ਮਨਜੀਤ ਸਿੰਘ ਦੀ ਮੈਂਬਰਸ਼ਿਪ ਵੀ ਜਾਂਦੀ ਲੱਗੇ ਹੋ। ਇਸ ਦਾ ਅਨੁਮਾਨ ਵੀ ਉਹਨਾਂ ਨੇ ਲਗਾ ਹੀ ਲਿਆ ਹੋਵੇਗਾ, ਪਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਭਾਈ ਮਨਜੀਤ ਸਿੰਘ ਵਾਸਤੇ, ਉਹ ਹੈਰਾਨੀਜਨਕ ਹੈਗਾ। ਔਰ ਦੂਜੀ ਵੱਡੀ ਗੱਲ, ਜ਼ਿਆਦਾਤਰ ਅਕਾਲੀ ਦਲ ਦੇ ਲੀਡਰ ਜਿਹੜੇ ਨੇ ਉਹ ਜਦੋਂ ਅਕਾਲੀ ਦਲ ਛੱਡਦੇ ਨੇ ਜਾਂ ਉਹਨਾਂ ਦੇ ਨਾਲ ਜੁੜੇ ਹੋਏ ਲੀਡਰ ਜਦੋਂ ਅਕਾਲੀ ਦਲ ਛੱਡਦੇ ਨੇ, ਉਹ ਭਾਜਪਾ ਦਾ ਰੁਖ ਕਰਦੇ ਨੇ। ਪਰ ਇੱਥੇ ਗੱਲ ਖੜਦੀ ਹੈ ਕਿ ਭਾਈ ਮਨਜੀਤ ਸਿੰਘ ਦਾ ਅਗਲਾ ਪਲਾਨ ਕੀ ਹੋਵੇਗਾ ਔਰ ਭਾਜਪਾ ਦਾ ਇਸ ਪੂਰੇ ਸਮੀਕਰਨ ਦੇ ਨਾਲ ਕੀ ਰੋਲ ਹੋ ਸਕਦਾ। ਹਰ ਇੱਕ ਚੀਜ਼ ਆਉਂਦੇ ਸਮੇਂ ਨੂੰ ਜ਼ਿਆਦਾ ਉੱਭਰ ਕੇ ਸਾਹਮਣੇ ਆ ਸਕਦੀ ਹੈ ਔਰ ਉਦੋਂ ਤੱਕ ਦਾ ਇੰਤਜ਼ਾਰ ਕਰਨਾ ਜ਼ਰੂਰੀ ਹੈ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।
ਬਾਦਲ ਦਲ ਤੋਂ ਜਿਹੜਾ ਹੈ ਉਹ ਮੈਂ ਅਸਤੀਫਾ ਦਿੰਦਾ ਔਰ ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਆ, ਉਹਨਾਂ ਦੀ ਮੈਂ ਹਮਾਇਤ ਦਾ ਪੁਰਜ਼ੋਰ ਐਲਾਨ ਕਰਦਾ, ਕਿਉਂਕਿ ਉਹ ਜੇਲ੍ਹ ਵਿੱਚ ਬੰਦ ਨੇ ਔਰ ਬੜੀ ਧੱਕੇਸ਼ਾਹੀ ਹੋਈ ਹੈ ਔਰ NSA ਲੱਗੀ ਹੈ। ਭਾਵੇਂ ਕਿ NSA ਮੇਰੇ ਤੇ ਵੀ 2 ਸਾਲ ਦੀ ਲੱਗੀ ਸੀ, ਲੇਕਿਨ ਜੇਲ੍ਹ ਕੱਟਣੀ ਬੜੀ ਔਖੀ ਹੈ। ਦੇਣੀ ਤਾਂ ਸ਼ਹੀਦੀ ਸਭ ਤੋਂ ਔਖੀ ਹੈ, ਲੇਕਿਨ ਜੇਲ੍ਹ ਕੱਟਣੀ ਵੀ ਬੜੀ ਔਖੀ ਹੈ। ਮੈਂ 8 ਸਾਲ ਜੇਲ੍ਹ ਕੱਟੀ ਹੈ, ਜਿਹਦੇ ਵਿੱਚ ਅੰਮ੍ਰਿਤਸਰ ਜੇਲ੍ਹ, ਜਲੰਧਰ ਜੇਲ੍ਹ, ਲੁਧਿਆਣਾ ਜੇਲ੍ਹ, ਪਟਿਆਲਾ ਜੇਲ੍ਹ, ਸੰਗਰੂਰ ਜੇਲ੍ਹ, ਬਠਿੰਡਾ ਜੇਲ੍ਹ ਔਰ ਲੱਦਾ ਕੋਠੀ ਮਿਲਟਰੀ ਕੈਂਪ ਤੇ ਜੋਧਪੁਰ ਜੇਲ੍ਹ ਜਿਹੜੀ ਹੈ ਉਹ 5 ਸਾਲ ਕੱਟੀ ਹੈ। ਜੇਲ੍ਹਾਂ ਕੱਟਣੀਆਂ ਬੜੀਆਂ ਔਖੀਆਂ ਨੇ। ਤੋਂ ਬਚਾਉਣ ਵਾਸਤੇ ਜਿਹੜਾ ਸੀ ਉਹ ਬਾਈਕਾਟ ਜਿਹੜਾ ਸਾਨੂੰ ਮਜਬੂਰਨ ਕਰਨਾ ਪਿਆ। ਔਰ ਉਸ ਤੋਂ ਬਾਅਦ ਅਕਾਲੀ ਦਲ ਜਿਹੜਾ ਹੈ ਉਹ ਹੋਂਦ ਵਿੱਚ ਲਿਆਂਦਾ ਗਿਆ, ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨੇ 94 ਵਿੱਚ ਸਾਰੇ ਅਕਾਲੀ ਦਲਾਂ ਨੂੰ ਇਕੱਠਾ ਕਰਕੇ ਇੱਕ ਸ਼੍ਰੋਮਣੀ ਅਕਾਲੀ ਦਲ ਬਣਾਉਣ ਵਾਸਤੇ ਜਿਹੜਾ ਇਹ ਸੱਦਾ ਦਿੱਤਾ, ਤਾਂ ਸਾਡੇ ਦਿਲ ਵਿੱਚ ਇਹ ਸੀ ਕਿ ਸਾਡਾ 1984 ਵਿੱਚ ਬਹੁਤ ਵੱਡਾ ਨੁਕਸਾਨ ਹੋ ਗਿਆ ਔਰ ਬਹੁਤ ਸਿੰਘ ਸ਼ਹੀਦ ਹੋ ਗਏ, ਪੁਲਿਸ ਮੁਕਾਬਲੇ ਵੀ ਜਿਹੜੇ ਆ ਉਹ ਬਹੁਤ ਹੋਏ ਔਰ ਘਰਾਂ ਦੇ ਘਰ ਜਿਹੜੇ ਤਬਾਹ ਹੋ ਗਏ, ਭੈਣਾਂ ਦੇ ਸੁਹਾਗ ਖੋਹੇ ਗਏ, ਮਾਵਾਂ ਦੇ ਚਿਰਾਗ ਬੁਝ ਗਏ। ਔਰ ਸਵੇਰੇ ਜਦੋਂ ਉੱਠ ਕੇ ਤੁਰਦੇ ਸੀ, ਜਦੋਂ ਮੈਂ ਜੇਲ੍ਹ ਚੋਂ ਆਇਆ ਸੀ, ਤੇ ਸਾਨੂੰ ਇਹ ਨਹੀਂ ਸੀ ਪਤਾ ਹੁੰਦਾ ਕਿ ਸਾਨੂੰ ਕਿਹੜੇ ਟਾਈਮ ਤੇ ਪੁਲਿਸ ਨੇ ਜਾਂ ਸਾਡੇ ਸੰਘਰਸ਼ ਵਾਲੇ ਵੀਰਾਂ ਨੇ ਸਾਨੂੰ ਕਿਹੜੇ ਟਾਈਮ ਤੇ ਮਾਰ ਦੇਣਾ। ਬੜਾ ਇਹੋ ਜਿਹੀ ਇੱਕ ਹਾਸੋਹੀਣੀ ਸਥਿਤੀ ਬਣੀ ਸੀ, ਉੱਧਰੋਂ ਪੁਲਿਸ ਮਾਰਦੀ ਸੀ, ਉੱਧਰੋਂ ਸਾਡੇ ਵੀ ਸਾਨੂੰ ਮਾਰਦੇ ਸੀ। ਤਾਂ ਉਸ ਟਾਈਮ ਤੇ ਅਸੀਂ ਜਦੋਂ ਅਕਾਲ ਤਖਤ ਸਾਹਿਬ ਨੇ ਕਾਲ ਦਿੱਤੀ ਤੇ ਅਸੀਂ ਸਾਰੇ ਅਕਾਲੀ ਦਲ, ਕਿਉਂਕਿ ਵੱਖੋ ਵੱਖਰੇ ਪੰਜ ਛੇ ਅਕਾਲੀ ਦਲ ਸਨ, ਸਾਰਿਆਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਜਿਹੜਾ ਇਕੱਠਾ ਕੀਤਾ ਗਿਆ। ਔਰ ਉਹ ਸਾਡੇ ਦਿਲ 'ਚ ਸੀ ਕਿ ਜਿਹੜਾ ਸਾਡੇ ਤੇ ਜ਼ੁਲਮ ਤੇ ਤਸ਼ੱਦਦ ਹੋ ਰਿਹਾ ਹੈ ਜਾਂ ਜਿਹੜੇ ਸਾਡੇ ਵੀਰ ਸ਼ਹੀਦ ਹੋ ਗਏ ਆ, ਉਹਨਾਂ ਦਾ ਨਿਆਂ ਜਿਹੜਾ ਹੈ ਉਹ ਸਰਕਾਰ ਬਣਨ ਤੇ ਲਿਆ ਜਾਊਗਾ। ਔਰ ਉਹ ਵਾਅਦੇ ਵੀ ਕੀਤੇ ਗਏ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ। ਲੇਕਿਨ ਜਦੋਂ ਸਰਕਾਰ ਬਣ ਗਈ ਤਾਂ ਕੋਈ ਵੀ ਜਿਹੜਾ ਉਹ ਕਮਿਸ਼ਨ ਨਾ ਬਣਿਆ, ਕੋਈ ਫੈਸਲਾ ਜਿਹੜਾ ਸੀ ਨੌਜਵਾਨਾਂ ਨੂੰ ਨਿਆਂ ਦਿਵਾਉਣ ਵਾਲਾ ਉਹ ਨਾ ਲਿਆ ਗਿਆ। ਕੁਛ ਕਮਿਸ਼ਨ ਬਣੇ ਵੀ, ਉਹਨਾਂ ਦੀਆਂ ਆਈਆਂ ਹੋਈਆਂ ਰਿਪੋਰਟਾਂ ਵੀ ਜਿਹੜੀਆਂ ਸੀ ਉਹ ਸਰਕਾਰਾਂ ਨੇ ਦਬਾ ਲਈਆਂ। ਸੋ ਵਿੱਚ ਰਹਿੰਦਿਆਂ ਹੋਇਆਂ ਸਾਡੇ ਦਿਲ 'ਚ ਸੀ ਵੀ ਸ਼ਾਇਦ ਅਸੀਂ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਪੰਥਕ ਲੀਹਾਂ ਤੇ ਲੈ ਕੇ ਆਵਾਂਗੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਜਿਹੜਾ 103 ਸਾਲ ਦਾ ਇਤਿਹਾਸ ਹੈ ਤੇ ਸ਼੍ਰੋਮਣੀ ਅਕਾਲੀ ਦਲ ਸ਼ਹੀਦੀਆਂ ਤੇ ਖੜ੍ਹਾ ਹੈ, ਜੇਲ੍ਹਾਂ ਤੇ ਖੜ੍ਹਾ ਹੈ ਔਰ ਇਹ ਸੰਘਰਸ਼ ਕਰਨ ਵਾਲੇ ਲੋਕਾਂ ਦੇ ਇਹਦਾ ਜਿਹੜਾ ਮੁੱਢ ਬੰਨ੍ਹਿਆ ਸੀ ਔਰ ਇਹਦੀਆਂ ਜਿਹੜੀਆਂ ਜੜ੍ਹਾਂ ਵਿੱਚ ਮਹਾਨ ਸ਼ਹੀਦਾਂ ਦਾ ਖੂਨ ਜਿਹੜਾ ਹੈ ਉਹ ਵੀ ਡੁੱਲ੍ਹਿਆ ਔਰ ਉਹਦੇ ਨਾਲ ਸਿੰਜਿਆ ਹੈ। ਔਰ ਸਾਡਾ ਪਰਿਵਾਰ ਵੀ, ਮੇਰੇ ਸਤਿਕਾਰਯੋਗ ਪਿਤਾ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ, ਜਦੋਂ ਐਮਰਜੈਂਸੀ ਲੱਗੀ ਸੀ ਤੇ ਸਾਰਾ ਸ਼੍ਰੋਮਣੀ ਅਕਾਲੀ ਦਲ ਅੰਦਰ ਕਰ ਦਿੱਤਾ ਸੀ। ਉਸ ਟਾਈਮ ਤੇ ਅਕਾਲੀ ਦਲ ਦੇ ਲੀਡਰਾਂ ਨੇ ਸ਼੍ਰੀਮਾਨ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਕਿਹਾ ਕਿ ਹੁਣ ਸੰਤਾਂ ਦੇ ਮੋਢਿਆਂ ਤੇ ਆ ਗਈ ਹੈ। ਤਾਂ ਸੰਤਾਂ ਨੇ ਉਸ ਟਾਈਮ ਤੇ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ 300 ਸਾਲਾ ਸ਼ਹੀਦੀ ਗੁਰਪੁਰਬ ਦੇ ਸੰਬੰਧ ਵਿੱਚ 37 ਜਲੂਸ ਔਰ 36 ਪੰਜਾਬ 'ਚ ਤੇ 37 ਜਲੂਸ ਜਿਹੜਾ ਉਹ ਦਿੱਲੀ ਲੈ ਕੇ ਗਏ ਸਨ। ਔਰ ਐਮਰਜੈਂਸੀ ਦੀਆਂ ਧੱਜੀਆਂ ਜੇ ਕਿਸੇ ਨੇ ਉਡਾਈਆਂ ਤਾਂ ਉਹ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਉਡਾਈਆਂ।
Subscribe to One India channel and never miss an update.